ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ? ਆਪਣਾ ਸਵਿਫਟ ਦਾ EGR bol ਖੋਲ੍ਹਿਆ, EGR bol ਖੋਲ੍ਹਿਆ। ਇਹਦਾ ਪ- ਕਾਰਨ ਪਤਾ ਕੀ ਆ? ਪੰਦਰਾਂ ਵੀਹ ਦਿਨ ਪਹਿਲਾਂ ਨਾ ਬਾਈ ਨੇ EGR bol ਸਾਫ਼ ਕਰਾਇਆ। ਉਹਨੇ ਮੈਨੀਫੋ ਮੈਨੀਫੋਲਡ ਦੀ ਮਿਸਤਰੀ ਨੇ ਖੋਲ੍ਹਿਆ ਵੀਰ ਨੇ, ਤੇ ਆਹ ਦੇਖੋ EGR bol ਕੱਲਾ ਸਾਫ਼ ਕਰਕੇ ਤੇ ਧੋਤੀ ਗੱਡੀ, ਮੁੜ ਕੇ ਗੱਡੀ ਨੇ ਧੂੰਆਂ ਨਹੀਂ ਹਟਿਆ। ਫਿਰ ਆਪਾਂ ਇਹਦਾ ਸਾਰਾ EGR bol ਖੋਲ੍ਹਿਆ ਤੇ ਮੈਨੀਫੋਲਡ ਖੋਲ੍ਹਿਆ ਦੁਬਾਰਾ। ਤੇ ਮੈਨੀਫੋਲਡ ਦੇ ਪਹਿਲੇ ਨੰਬਰ ਤੁਹਾਨੂੰ ਕਾਬਲੇ ਦਿਖਾਉਣਾ ਨੇ। ਆਹ ਕਾਬਲੇ ਦੇਖੋ, ਜੰਗ ਲੱਗਿਆ ਪਿਆ, ਬੁਰੇ ਹਾਲ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਮੈਨੀਫੋਲਡ ਦੀ ਹਾਲਤ ਦਿਖਾਉਣਾ, ਧੂੰਆਂ ਗੱਡੀ ਨੇ ਕਾਹਤੋਂ ਨਹੀਂ ਛੱਡਿਆ ਜੀ। ਆਹ ਜੋ ਕਰਾਂ, ਆਹ ਹੁੰਦਾ ਜੀ ਇਹਦਾ ਮੈਨੀਫੋਲਡ। ਤੇ ਆਹ ਦੇ ਇਹ ਪੈਕਅਪ ਗੱਡੀ ਨੇ ਧੂੰਆਂ, ਐਵਰੇਜ, ਸਾਰੀ ਪ੍ਰੋਬਲਮ ਗੱਡੀ ਦੀ ਇੱਥੇ ਆ। ਯਾੜਾਂ ਤੋਂ ਦਿਖਾਉਣਾ, ਬਲੈਕ ਸਮੋਕ ਗੱਡੀ ਨੂੰ ਬਹੁਤ ਜ਼ਿਆਦਾ ਸੀ। ਤੇ ਆਹ ਕੈਮਰਾ ਵੀਰੇ ਨੇ ਗੱਡੀ ਵਾਲੇ ਨੇ ਫੜਿਆ ਹੋਇਆ ਫੋਨ ਆਪਣਾ, ਤੁਹਾਨੂੰ ਦਿਖਾਉਣਾ। ਆਹ ਲਓ ਜੀ, ਆਹ ਲਓ ਜੀ, ਇਹ ਸਲਾਂਸਰ 'ਚ ਧੂੰਆਂ ਬਣ ਬਣ ਇਹੀ ਆਉਂਦਾ ਜੀ। ਇਹ ਨਾ ਕਦੇ ਵੀ ਕੋਈ ਕਸਟਮਰ ਕੰਮ ਕਰਾਉਣ ਆਉਂਦਾ ਨਾ, ਉਹਦਾ EGR ਵਾਲ ਤੇ ਮੈਨੀਫੋਲਡ ਜ਼ਰੂਰ ਖੋਲ੍ਹ ਕੇ ਸਾਫ਼ ਕਰਿਆ ਕਰੋ ਜੀ। ਇਕੱਲਾ ਐ ਨਹੀਂ ਵੀ ਕਸਟਮਰ ਹੈ ਨਹੀਂ ਕੋਲੇ ਤੇ ਵੀ ਇਕੱਲਾ EGR ਵਾਲ ਖੋਲ੍ਹ ਦਿਆ ਕਰੋ। ਤੇ EGR ਵਾਲ ਤੇ ਹੁਣ ਉਧਰ ਵੀ ਹਾਲਤ ਦਿਖਾਉਣਾ ਮੇਰਾ ਮਾਰ ਕੇ ਤੋਂ। ਆਹ ਲਓ ਜੀ, ਆਹ ਲਓ ਜੀ, ਇਹ ਟਿਕਾ ਕੇ ਤਸੱਲੀ ਨਾਲ ਸਾਫ਼ ਕਰਕੇ ਲਾਉਂਦੇ ਆ, ਫਿਰ ਦੋਨੇ ਤੋਂ ਟਰਾਈ ਗੱਡੀ ਦੀ ਪਿਕਅਪ ਤੇ ਦਿਖਾਨੇ ਫਿਰ ਗਾਂਹ ਟ੍ਰੇਲਰ ਜੀ। ਕੋਈ ਨਹੀਂ, ਆਹ ਆ ਖੜੀ ਕਾਰ ਆ ਦੇ, ਤੇ ਤੁਹਾਨੂੰ ਇੱਧਰਲੇ ਪਾਸੇ ਦਿਖਾਣਾ ਚੀਜ਼ ਇਹਦੇ। ਤੇ ਆਹ ਦੇਖੋ ਜੀ ਕੀ ਹਾਲਤ ਹੈਡ ਦੀ ਵਿੱਚੋਂ, ਆਹ ਦੇ ਲੈ ਜੀ, ਇਹਦੀ ਬਹੁਤ ਮੰਦੀ ਹਾਲ ਆ, ਕਹਿਣ ਦਾ ਮਤਲਬ ਬਈ ਇਹਦਾ। ਹੁਣ ਆਪਾਂ EGR ਵਾਲ ਸਾਫ਼ ਕਰਕੇ, ਮੈਨੀਫੋਲਡ ਸਾਫ਼ ਕਰਕੇ ਲਾਵਾਂਗੇ ਤੇ ਫਿਰ ਗੱਡੀ ਵੇਖਿਓ ਰਬੜ ਵਾਂਗੂ ਵੱਧਦੀ। ਆ ਇੰਟਰਕੂਲਰ ਹੁੰਦਾ ਜੀ, ਆ ਇੰਟਰਕੂਲਰ ਵੀ ਨਾਲ ਖੋਲ੍ਹਿਆ, ਸਾਫ਼ ਕੀਤਾ ਤੇ ਲੈ ਕਲੀਨ ਕਰਕੇ ਲਾਵਾਂਗੇ ਹੁਣ। ਲਓ।